ਸ਼ਲੋਕ ਮਹੱਲਾ ਨੌਵਾਂ, ਸ਼ਲੋਕ ਦੂਜਾ। ਵਿਖਿਅਨ ਸਿਉ ਕਾਹੇ ਰਚਿਓ, ਨਿਮਕ ਨਾ ਹੋਹੁ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੇ ਨ ਜਮ ਕੀ ਫਾਸ। ਸਤਿਗੁਰ ਦੂਏ ਸ਼ਲੋਕ ਸਮਝਾਉਂਦੇ ਨੇ, ਜੇ ਬਚਣਾ ਜਮਾਂ ਤੋਂ ਭਾਈ, ਹਰ ਹਰ ਨਾਮ ਜਪੰਤਿਆਂ ਕਿਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਜੇ ਮਾਇਆ ਨਾਲ ਜੁੜੇ ਰਹਿ ਗਏ, ਸੰਸਾਰੀ ਰਿਸ਼ਤਿਆਂ ਨਾਲ ਜੁੜੇ ਰਹਿ ਗਏ, ਤਾਂ ਫਿਰ ਕਾਲ ਨੇ ਆ ਜਾਣਾ ਭਾਈ। ਰਾਜਾ ਪਰਜਾ ਸਮ ਕਰ ਮਾਰੇ, ਐਸੋ ਕਾਲ ਬਡਾਨੀ ਦੇ, ਕਾਲ ਨੇ ਨਹੀਂ ਬਖਸ਼ਣਾ ਭਾਈ। ਭਗਤ ਕਬੀਰ ਜੀ ਸਮਝਾਉਂਦੇ ਆ, ਕਹੋ ਕਬੀਰ ਤਬ ਹੀ ਨਰ ਜਾਗੇ, ਜਬ ਜਮ ਕਾ ਡੰਡ ਮੂੜ ਮੇ ਲਾਗੇ। ਆਤਮਾ ਜਾਗਦੀ ਹੈ, ਮਨ ਜਾਗਦਾ ਹੈ, ਜਦੋਂ ਕਾਲ ਦਾ ਡੰਡਾ ਇਹਦੇ ਸਿਰ ਤੇ ਪੈਂਦਾ ਹੈ, ਸਰੀਰ ਚੋਂ ਕੱਢਿਆ ਜਾਂਦਾ ਹੈ। ਉਦੋਂ ਪਹਿਲਾਂ ਪਹਿਲਾਂ ਆਪਾਂ ਆਪਦੇ ਘਰ ਪਹੁੰਚਣਾ। ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ। ਉਹ ਕਿਵੇਂ ਪਹੁੰਚਾਂਗੇ? ਗੁਰਬਾਣੀ ਨਾਲ ਜੁੜ ਕੇ, ਰੱਬੀ ਬਾਣੀ ਨਾਲ ਜੁੜ ਕੇ, ਗੁਰ ਸ਼ਬਦ ਦੀ ਵਿਚਾਰ ਨਾਲ ਜੋ ਸਾਨੂੰ ਗਿਆਨ ਹੋਊਗਾ, ਫਿਰ ਮਨ ਟਿਕੂਗਾ। ਗਿਆਨ ਕਾ ਬੱਧਾ ਮਨ ਰਹੇ, ਫਿਰ ਆਪਾਂ ਜਮਾਂ ਤੋਂ ਬਚਾਂਗੇ।